ਸੂਹੀ ਮਹੱਲਾ ਪੰਜਵਾਂ। ਲਾਲਨ ਰਾਵਿਆ ਕਵਨ ਗਤੀ ਰੀ। ਹੇ ਸਖੀ, ਤੂੰ ਕਿਸ ਤਰੀਕੇ ਨਾਲ ਸੋਹਣੇ ਲਾਲ ਦਾ ਮਿਲਾਪ ਪ੍ਰਾਪਤ ਕੀਤਾ ਹੈ? ਸਖੀ ਬਤਾਵੋ ਮੁਝੈ ਮਤੀਰੀ। ਹੇ ਸਖੀ, ਮੈਨੂੰ ਵੀ ਉਹ ਅਕਲ ਦੱਸ। ਸੂਹਬ ਸੂਹਬ ਸੂਹਵੀ ਆਪਣੇ ਪ੍ਰੀਤਮ ਕੈ ਰੰਗ ਰਤੀ। ਰਹਾਉ। ਹੇ ਸਖੀ, ਤੇਰੇ ਮੂੰਹ ਉੱਤੇ ਲਾਲੀ ਭਖ ਰਹੀ ਹੈ, ਤੂੰ ਆਪਣੇ ਪਿਆਰੇ ਦੇ ਪ੍ਰੇਮ ਰੰਗ ਵਿੱਚ ਰੰਗੀ ਹੋਈ ਹੈ। ਪਾਉ ਮਲੋਵੋ ਸੰਗ ਨੈਣ ਪਤੀਰੀ। ਹੇ ਸਖੀ, ਮੈਨੂੰ ਵੀ ਦੱਸ, ਮੈਂ ਤੇਰੇ ਪੈਰ ਆਪਣੀਆਂ ਅੱਖਾਂ ਦੀਆਂ ਪੁਤਲੀਆਂ ਨਾਲ ਮਲਾਂਗੀ। ਜਹਾਂ ਪਠਾਵੋ ਜਾਉ ਤਤੀਰੀ। ਜਿੱਥੇ ਭੇਜੇਂਗੀ ਮੈਂ ਉਸੇ ਵੇਲੇ ਤਤ ਫਟ ਫੌਰਨ ਉੱਥੇ ਜਾਵਾਂਗੀ। ਜਪ ਤਪ ਸੰਜਮ ਦਿਓ ਜਤੀਰੀ। ਹੇ ਸਖੀ, ਮੈਂ ਉਸ ਦੇ ਇਵਜ ਵਿੱਚ ਸਾਰੇ ਜਪ ਤਪ ਸੰਜਮ ਦੇ ਦਿਆਂਗੀ। ਇਕ ਨਿਮਖ ਮਿਲਾਵੋ ਮੋਹਿ ਪ੍ਰਾਨ ਪਤੀਰੀ। ਅੱਖ ਝਮਕਣ ਜਿਤਨੇ ਸਮੇਂ ਵਾਸਤੇ ਵੀ ਤੂੰ ਮੈਨੂੰ ਜਿੰਦ ਦਾ ਮਾਲਕ ਪ੍ਰਭੂ ਮਿਲਾ ਦੇ। ਮਾਣ ਤਾਣ ਅਹੰ ਬੁੱਧ ਹਤੀਰੀ। ਜਿਹੜੀ ਜੀਵ ਇਸਤਰੀ ਕਿਸੇ ਵੀ ਆਪਣੇ ਮਿਥੇ ਹੋਏ ਪਦਾਰਥ ਜਾਂ ਉਦਮ ਆਦਿਕ ਦਾ ਮਾਣ ਤੇ ਆਸਰਾ ਛੱਡ ਦਿੰਦੀ ਹੈ, ਹਉਮੈ ਵਾਲੀ ਅਕਲ ਤਿਆਗ ਦਿੰਦੀ ਹੈ, ਸਾ ਨਾਨਕ ਸੁਹਾਗਵਤੀ ਰੀ। ਹੇ ਨਾਨਕ, ਉਹ ਸੁਹਾਗ ਭਾਗ ਵਾਲੀ ਹੋ ਜਾਂਦੀ ਹੈ। ਸੂਹੀ ਮਹੱਲਾ ਪੰਜਵਾਂ। ਤੂੰ ਜੀਵਨ ਤੂੰ ਪ੍ਰਾਨ ਆਧਾਰਾ। ਹੇ ਪ੍ਰਭੂ, ਤੂੰ ਹੀ ਮੇਰੀ ਜਿੰਦ ਹੈ, ਤੂੰ ਹੀ ਮੇਰੇ ਪ੍ਰਾਣਾਂ ਦਾ ਆਸਰਾ ਹੈ। ਤੁਝ ਹੀ ਪੇਖ ਪੇਖ ਮਨ ਸਾਧਾਰਾ। ਤੈਨੂੰ ਵੇਖ ਵੇਖ ਕੇ ਮੇਰਾ ਮਨ ਧੀਰਜ ਫੜਦਾ ਹੈ, ਹੌਸਲੇ ਵਿੱਚ ਆਉਂਦਾ ਹੈ। ਤੂੰ ਸਾਜਨ ਤੂੰ ਪ੍ਰੀਤਮ ਮੇਰਾ। ਹੇ ਪ੍ਰਭੂ, ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਪਿਆਰਾ ਹੈ। ਚਿਤੈ ਨ ਬਿਸਰੈ ਕਾਹੂ ਬੇਰਾ। ਮਿਹਰ ਕਰ, ਕਿਸੇ ਵੀ ਵੇਲੇ ਮਨ ਤੋਂ ਨਾ ਵਿਸਰ। ਬੈ ਖਰੀਦ ਹੋਂ ਦਾਸਰੋ ਤੇਰਾ। ਹੇ ਪ੍ਰਭੂ, ਮੈਂ ਮੁੱਲ ਖਰੀਦਿਆ ਹੋਇਆ ਤੇਰਾ ਨਿਮਾਣਾ ਜਿਹਾ ਸੇਵਕ ਹਾਂ। ਤੂੰ ਭਾਰੋ ਠਾਕੁਰ ਗੁਣੀ ਗਹਿਰਾ। ਤੂੰ ਮੇਰਾ ਵੱਡਾ ਮਾਲਕ ਹੈ, ਤੂੰ ਸਾਰੇ ਗੁਣਾਂ ਨਾਲ ਭਰਪੂਰ ਹੈ, ਤੂੰ ਡੂੰਘੇ ਜਿਗਰੇ ਵਾਲਾ ਹੈ। ਕੋਟ ਦਾਸ ਜਾਂ ਕੈ ਦਰਬਾਰੇ। ਉਹ ਪ੍ਰਭੂ ਐਸਾ ਹੈ ਕਿ ਕਰੋੜਾਂ ਸੇਵਕ ਉਸ ਦੇ ਦਰ ਤੇ ਡਿੱਗੇ ਰਹਿੰਦੇ ਹਨ। ਨਿਮਖ ਨਿਮਖ ਵਸੈ ਤਿਨ ਨਾਲੇ। ਉਹ ਹਰ ਵੇਲੇ ਉਹਨਾਂ ਦੇ ਨਾਲ ਵਸਦਾ ਹੈ।
ਹਉ ਕਿਛ ਨਾਹੀ ਸਭ ਕਿਛ ਤੇਰਾ। ਹੇ ਪ੍ਰਭੂ, ਮੇਰੀ ਆਪਣੀ ਪਾਇਆ ਕੁਝ ਵੀ ਨਹੀਂ, ਮੇਰੇ ਪਾਸ ਜੋ ਕੁਝ ਵੀ ਹੈ ਸਭ ਕੁਝ ਤੇਰਾ ਬਖਸ਼ਿਆ ਹੋਇਆ ਹੈ। ਓਤ ਪੋਤ ਨਾਨਕ ਸੰਗ ਬਸੇਰਾ। ਹੇ ਨਾਨਕ, ਤਾਣੇ ਪੇਣੇ ਤਾਣੇ ਪੇਟੇ ਵਾਂਗ ਤੂੰ ਹੀ ਮੇਰੇ ਨਾਲ ਵਸਦਾ ਹੈ। ਸੂਹੀ ਮਹਲਾ ਪੰਜਵਾਂ। ਸੂਖ ਮਹਲ ਜਾ ਕੇ ਊਚ ਦੁਆਰੇ। ਜਿਸ ਪ੍ਰਮਾਤਮਾ ਦੇ ਮਹਿਲ ਆਨੰਦ ਭਰਪੂਰ ਹਨ ਤੇ ਜਿਸ ਦੇ ਦਰਵਾਜ਼ੇ ਉੱਚੇ ਹਨ, ਭਾਵ ਤੇ ਆਤਮਿਕ ਆਨੰਦ ਤੋਂ ਬਿਨਾਂ ਕਿਸੇ ਹੋਰ ਵਿਕਾਰ ਆਦਿਕ ਦੀ ਪਹੁੰਚ ਨਹੀਂ ਹੈ। ਤਾਂ ਮੈਂ ਵਸੈ ਤਾਂ ਮੈਂ ਵਾਸੈ ਭਗਤ ਪਿਆਰੇ। ਉਹਦੇ ਵਿੱਚ ਵਸਦੇ ਹਨ ਰੱਬ ਦੇ ਪਿਆਰੇ ਭਗਤ। ਸਹਜ ਕਥਾ ਪ੍ਰਭ ਕੀ ਅਤ ਮੀਠੀ। ਆਤਮਿਕ ਅਡੋਲਤਾ ਪੈਦਾ ਕਰਨ ਵਾਲੀ ਪ੍ਰਭੂ ਦੀ ਸਿਫਤ ਸਲਾਹ ਬੜੀ ਹੀ ਸਵਾਦਲੀ ਹੈ। ਵਿਰਲੇ ਕਾਹੂ ਨੇਤਰੋਂ ਡੀਠੀ ਰਹਾਉ। ਕਿਸੇ ਵਿਰਲੇ ਨੇ ਇਹਨਾਂ ਅੱਖਾਂ ਨਾਲ ਉਸ ਨੂੰ ਵੇਖਿਆ ਹੈ, ਮਾਣਿਆ ਹੈ, ਮਹਿਸੂਸ ਕੀਤਾ ਹੈ। ਤਹ ਗੀਤ ਨਾਦ ਆਖਾਰੇ ਸੰਗਾ। ਆਤਮਿਕ ਅਡੋਲਤਾ ਪੈਦਾ ਕਰਨ ਵਾਲੀ ਉਸ ਸਿਫਤ ਸਲਾਹ ਵਿੱਚ ਮਾਨੋ ਗੀਤ ਦੇ ਰਾਗ ਹੋ ਰਹੇ ਹਨ। ਉਸ ਵਿੱਚ ਮਨ ਮਾਨੋ ਪਿੜ ਬੱਝੇ ਹੁੰਦੇ ਹਨ ਜਿੱਥੇ ਕਾਮਾਦਿਕ ਪਹਿਲਵਾਨਾਂ ਨਾਲ ਟਾਕਰਾ ਕਰਨ ਦੀ ਜਾਚ ਸਿੱਖੀ ਦੀ ਹੈ। ਊਹਾਂ ਸੰਤ ਕਰੈ ਹਰ ਰੰਗਾ। ਉਸ ਸਿਫਤ ਸਲਾਹ ਵਿੱਚ ਜੁੜ ਕੇ ਸੰਤ ਜਨ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੇ ਹਨ। ਤਹ ਮਰਨ ਨ ਜੀਵਨ ਸੋਗ ਨ ਹਰਖਾ। ਸਿਫਤ ਸਲਾਹ ਵਿੱਚ ਜੁੜਿਆਂ ਜਨਮ ਮਰਨ ਦਾ ਗੇੜ ਨਹੀਂ ਰਹਿੰਦਾ, ਖੁਸ਼ੀ ਗਮੀ ਨਹੀਂ ਪੋ ਸਕਦੀ। ਸਾਚ ਨਾਮ ਕੀ ਅੰਮ੍ਰਿਤ ਵਰਖਾ। ਉਸ ਅਵਸਥਾ ਵਿੱਚ ਸਦਾ ਥਿਰ ਪ੍ਰਭੂ ਦੇ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਵਰਖਾ ਹੁੰਦੀ ਰਹਿੰਦੀ ਹੈ। ਗੁਹਜ ਕਥਾ ਇਹ ਗੁਰ ਤੇ ਜਾਣੀ। ਸਿਫਤ ਸਲਾਹ ਬਾਰੇ ਭੇਦ ਦੀ ਗੱਲ ਨਾਨਕ ਨੇ ਗੁਰੂ ਪਾਸੋਂ ਸਮਝੀ ਹੈ। ਨਾਨਕ ਬੋਲੇ ਹਰ ਹਰ ਬਾਣੀ। ਤਾਈਂ ਨਾਨਕ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦਾ ਰਹਿੰਦਾ ਹੈ। ਸੂਹੀ ਮਹਲਾ ਪੰਜਵਾਂ। ਜਾਂ ਕੈ ਦਰਸ ਪਾਪ ਕੋਟ ਉਤਾਰੇ। ਉਹ ਸੰਤ ਜਨ ਹੀ ਮੇਰੇ ਪਿਆਰੇ ਮਿੱਤਰ ਹਨ ਜਿਨ੍ਹਾਂ ਦੇ ਦਰਸ਼ਨ ਨਾਲ ਕਰੋੜਾਂ ਪਾਪ ਲਹਿ ਜਾਂਦੇ ਹਨ। ਭੇਟਤ ਸੰਗ ਇਹ ਭਵ ਜਲ ਤਾਰੇ। ਜਿਨ੍ਹਾਂ ਦੇ ਚਰਨਾਂ ਨਾਲ ਛੋਹਿਆਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਓਏ ਸਾਜਨ ਓਏ ਮੀਤ ਪਿਆਰੇ। ਉਹ ਸੰਤ ਜਨ ਹੀ ਮੇਰੇ ਸੱਜਣ ਹਨ, ਉਹੀ ਮੇਰੇ ਪਿਆਰੇ ਮਿੱਤਰ ਹਨ। ਜੋ ਹਮਕੋ ਹਰ ਨਾਮ ਚਿਤਾਰੇ ਰਹਾਉ। ਜਿਹੜੇ ਮੈਨੂੰ ਪਰਮਾਤਮਾ ਦਾ ਨਾਮ ਚੇਤੇ ਕਰਾਉਂਦੇ ਹਨ। ਜਾਂ ਕਾ ਸ਼ਬਦ ਸੁਨਤ ਸੁਖ ਸਾਰੇ।
ਉਹੀ ਹਨ ਮੇਰੇ ਮਿੱਤਰ ਜਿਨ੍ਹਾਂ ਦਾ ਬਚਨ ਸੁਣਦਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਜਾਂ ਕੀ ਟਾਹਲ ਜਮਦੂਤ ਬਿਦਾਰੇ, ਜਿਨ੍ਹਾਂ ਦੀ ਟਹਿਲ ਕੀਤਿਆਂ ਜਮਦੂਤ ਵੀ ਨਾਸ਼ ਹੋ ਜਾਂਦੇ ਹਨ। ਜਾਂ ਕੀ ਧੀਰਕ ਇਸ ਮਨੈ ਸਾਧਾਰੇ, ਉਹੀ ਹਨ ਮੇਰੇ ਮਿੱਤਰ ਜਿਨ੍ਹਾਂ ਦੀ ਦਿੱਤੀ ਹੋਈ ਧੀਰਜ ਮੇਰੇ ਇਸ ਮਨ ਨੂੰ ਸਹਾਰਾ ਦਿੰਦੀ ਹੈ। ਜਾਂ ਕੈ ਸਿਮਰਨ ਮੁਖ ਉਜਲਾਰੇ, ਜਿਨ੍ਹਾਂ ਦੇ ਦਿੱਤੇ ਹੋਏ ਨਾਮ ਹਰ ਨਾਮ ਤੋਂ ਸਿਮਰਨ ਨਾਲ ਲੋਕ ਪਰਲੋਕ ਵਿੱਚ ਮੂੰਹ ਉਜਲਾ ਹੁੰਦਾ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਹੇ ਨਾਨਕ ਪ੍ਰਭੂ ਨੇ ਆਪ ਹੀ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੱਤਾ ਹੈ। ਸ਼ਰਨ ਨਾਨਕ ਤਿਨ ਸਦ ਬਲਿਹਾਰੇ, ਉਹਨਾਂ ਸੇਵਕਾਂ ਦੀ ਸ਼ਰਨ ਪੈਣਾ ਚਾਹੀਦਾ ਹੈ, ਉਹਨਾਂ ਤੋਂ ਸਦਾ ਕੁਰਬਾਨ ਹੋਣਾ ਚਾਹੀਦਾ ਹੈ। ਸੂਹੀ ਮਹੱਲਾ ਪੰਜਵਾਂ। ਰਹਿਣ ਨ ਪਾਵੈ ਸੁਰ ਨਰ ਦੇਵਾ, ਅਨੇਕਾਂ ਮਨੁੱਖ ਆਪਣੇ ਆਪ ਨੂੰ ਦੈਵੀ ਮਨੁੱਖ ਅਤੇ ਦੇਵਤੇ ਅਖਵਾਉਣ ਵਾਲੇ ਕੋਈ ਵੀ ਇੱਥੇ ਸਦਾ ਲਈ ਟਿਕੇ ਨਹੀਂ ਰਹਿ ਸਕਦੇ। ਊਠ ਸਿਧਾਰੇ ਕਰ ਮੁਨ ਜਨ ਸੇਵਾ, ਅਨੇਕਾਂ ਆਪਣੇ ਆਪ ਨੂੰ ਰਿਸ਼ੀ ਮੁਨੀ ਅਖਵਾ ਗਏ, ਅਨੇਕਾਂ ਹੀ ਉਹਨਾਂ ਦੀ ਸੇਵਾ ਕਰਕੇ ਜਗਤ ਤੋਂ ਆਖਰ ਆਪੋ ਆਪਣੀ ਵਾਰੀ ਚਲੇ ਗਏ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਆਤਮਿਕ ਜੀਵਨ ਵਾਲੇ, ਸਫਲ ਜੀਵਨ ਵਾਲੇ ਸਿਰਫ ਉਹੀ ਵੇਖੇ ਜਾਂਦੇ ਹਨ ਜਿਨ੍ਹਾਂ ਦੇ ਪਰਮਾਤਮਾ ਦਾ ਸਿਮਰਨ ਕੀਤਾ ਹੈ। ਸਾਧ ਸੰਗ ਤਿਨੀ ਦਰਸ਼ਨ ਪਾਇਆ ਰਹਾਉ, ਉਹਨਾਂ ਨੇ ਹੀ ਸਾਧ ਸੰਗਤ ਵਿੱਚ ਟਿਕ ਕੇ ਪਰਮਾਤਮਾ ਦਾ ਦਰਸ਼ਨ ਕੀਤਾ ਹੈ। ਬਾਦਸ਼ਾਹ ਵਪਾਰੀ ਮਰਨਾ, ਸ਼ਾਹ ਵਪਾਰੀ ਬਾਦਸ਼ਾਹ ਸਭਨਾਂ ਨੇ ਆਖਰ ਮਰਨਾ ਹੈ। ਜੋ ਦਿਸੈ ਸੋ ਕਾਲੈ ਖਰਨਾ, ਜਿਹੜਾ ਵੀ ਕੋਈ ਇੱਥੇ ਦਿਸਦਾ ਹੈ ਹਰੇਕ ਨੂੰ ਮੌਤ ਨੇ ਲੈ ਜਾਣਾ ਹੈ। ਕੂੜੈ ਮੋਹ ਲਪਟ ਲਪਟਾਨਾ, ਮਨੁੱਖ ਝੂਠੇ ਮੋਹ ਵਿੱਚ ਸਦਾ ਫਸਿਆ ਰਹਿੰਦਾ ਹੈ ਤੇ ਪਰਮਾਤਮਾ ਨੂੰ ਭੁਲਾਈ ਰੱਖਦਾ ਹੈ। ਛੋੜ ਚੱਲਿਆ ਤਾਂ ਫਿਰ ਪਛਤਾਨਾ, ਪਰ ਜਦੋਂ ਦੁਨੀਆ ਦੇ ਪਦਾਰਥ ਛੱਡ ਕੇ ਤੁਰਦਾ ਹੈ ਤਾਂ ਤਦੋਂ ਪਛਤਾਉਂਦਾ ਹੈ। ਕਿਰਪਾ ਨਿਧਾਨ ਨਾਨਕ ਕੋ ਕਰੋ ਦਾਤ, ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਮੈਨੂੰ ਨਾਨਕ ਨੂੰ ਇਹ ਦਾਤ ਦੇ ਕਿ ਨਾਮ ਤੇਰਾ ਜਪੀ ਦਿਨ ਰਾਤ, ਮੈਂ ਨਾਨਕ ਦਿਨ ਰਾਤ ਤੇਰਾ ਨਾਮ ਜਪਦਾ ਰਵਾਂ, ਇਹ ਦਾਤ ਮੇਰੀ ਝੋਲੀ ਵਿੱਚ ਵੀ ਪਾ ਦਿਓ। ਸੂਹੀ ਮਹੱਲਾ ਪੰਜਵਾਂ। ਘਟ ਘਟ ਅੰਤਰ ਤੁਮਹਿ ਬਸਾਰੇ, ਹੇ ਪ੍ਰਭੂ ਹਰੇਕ ਸਰੀਰ ਵਿੱਚ ਤੂੰ ਹੀ ਵਸਦਾ ਹੈ। ਸਗਲ ਸਮਗਰੀ ਸੂਤ ਤੁਮਾਰੇ, ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤੇਰੀ ਹੀ ਮਰਿਆਦਾ ਦੇ ਧਾਗੇ ਵਿੱਚ ਪਰੋਤੀਆਂ ਹੋਈਆਂ ਹਨ। ਤੂੰ ਪ੍ਰੀਤਮ ਤੂੰ ਪ੍ਰਾਨ ਆਧਾਰੇ, ਹੇ ਪ੍ਰਭੂ, ਤੂੰ ਸਾਡਾ ਪ੍ਰੀਤਮ ਹੈ, ਤੂੰ ਸਾਡੀ ਜਿੰਦ ਦਾ ਆਸਰਾ ਹੈ। ਤੁਮ ਹੀ ਪੇਖ ਪੇਖ ਮਨ ਬਿਗਸਾਰੇ ਰਹਾਉ। ਤੈਨੂੰ ਹੀ ਵੇਖ ਵੇਖ ਕੇ ਸਾਡਾ ਮਨ ਖੁਸ਼ ਹੁੰਦਾ ਹੈ। ਅਨਿਕ ਜੋਨ ਭ੍ਰਮ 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 ਹਾਰੇ। ਹੇ ਪ੍ਰਭੂ, ਤੈਥੋਂ ਵਿਛੜ ਕੇ ਜੀਵ ਅਨੇਕਾਂ ਜੂਨਾਂ ਵਿੱਚ ਭਟਕ ਭਟਕ ਕੇ ਥੱਕ ਜਾਂਦੇ ਹਨ। ਓਟ ਗਹੀ ਅਬ ਸਾਧ ਸੰਗਾਰੇ। ਮਨੁੱਖਾ ਜਨਮ ਵਿੱਚ ਆ ਕੇ ਤੇਰੀ ਮਿਹਰ ਨਾਲ ਸਾਧ ਸੰਗਤ ਦਾ ਆਸਰਾ ਲੈਂਦੇ ਹਨ। ਅਗੰਮ ਅਗੋਚਰ ਅਲਖ ਅਪਾਰੇ। ਪਰਮਾਤਮਾ ਜੋ ਅਪਹੁੰਚ ਹੈ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ, ਜੋ ਮਨੁੱਖ ਦੀ ਸਮਝ ਤੋਂ ਪਰੇ ਹੈ ਅਤੇ ਜੋ ਬੇਅੰਤ ਹੈ। ਨਾਨਕ ਸਿਮਰੈ ਦਿਨ ਰੈ ਨਾਰੇ। ਸਾਧ ਸੰਗਤ ਦੀ ਬਰਕਤ ਨਾਲ ਨਾਨਕ ਦਿਨ ਰਾਤ ਉਸ ਦਾ ਨਾਮ ਸਿਮਰਦਾ ਹੈ। ਸੂਹੀ ਮਹਲਾ ਪੰਜਵਾਂ। ਕਵਨ ਕਾਜ ਮਾਇਆ ਵਡਿਆਈ। ਉਸ ਮਾਇਆ ਦੇ ਕਾਰਨ ਮਿਲੀ ਵਡਿਆਈ ਵੀ ਕਿਸ ਕੰਮ ਦੀ ਹੈ? ਜਾਂ ਕੋ ਬਿਨਸਤ ਬਾਰ ਨ ਕਾਈ, ਜਿਹਨੂੰ ਖਤਮ ਹੁੰਦਿਆਂ ਘੜੀ ਨਹੀਂ ਲੱਗਣੀ। ਇਹ ਸੁਪਨਾ ਸੋਵਤ ਨਹੀਂ ਜਾਣੈ। ਇਹ ਸੁਪਨਾ ਆ, ਸੁੱਤੇ ਹੋਏ ਨੂੰ ਸਮਝ ਨਹੀਂ ਆ ਰਿਹਾ, ਸੱਚ ਸਮਝ ਕੇ ਬਹਿ ਗਿਆ ਇਹਨੂੰ। ਅਚੇਤ ਵਿਵਸਥਾ ਮਹਿ ਲਪਟਾਨੇ ਰਹਾਉ। ਇਸੇ ਤਰ੍ਹਾਂ ਮਨੁੱਖ ਜਗਤ ਦੇ ਮੋਹ ਵਾਲੀ ਗਾਫਲ ਹਾਲਤ ਵਿੱਚ ਜਗਤ ਦੇ ਮੋਹ ਨਾਲ ਚੰਬੜਿਆ ਰਹਿੰਦਾ, ਸੁਪਨੇ ਵਿੱਚ ਸੁੱਤਾ ਹੋਇਆ ਜਿਵੇਂ ਬੰਦਾ। ਮਹਾ ਮੋਹ ਮੋਹਿਓ ਗਾਵਾਰਾ। ਮੂਰਖ ਮਨੁੱਖ ਮਾਇਆ ਦੇ ਵੱਡੇ ਮੋਹ ਵਿੱਚ ਮਸਤ ਰਹਿੰਦਾ ਹੈ। ਪੇਖਤ ਪੇਖਤ ਊਠ ਸਿਧਾਰਾ। ਪਰ ਵੇਂਦਿਆਂ ਵੇਂਦਿਆਂ ਹੀ ਇੱਥੋਂ ਉੱਠ ਕੇ ਤੁਰ ਪੈਂਦਾ ਹੈ। ਊਚ ਤੇ ਊਚ ਤਾਂ ਕਾ ਦਰਬਾਰਾ। ਪ੍ਰਮਾਤਮਾ ਦਾ ਨਾਮ ਹੀ ਜਪ, ਉਸ ਦਾ ਦਰਬਾਰ ਉੱਚੇ ਤੋਂ ਉੱਚਾ ਹੈ। ਕਈ ਜੰਤ ਬਿਨਾਹ ਉਪਾਰਾ। ਉਹ ਅਨੇਕਾਂ ਜੀਵਾਂ ਨੂੰ ਨਾਮ ਨਾਸ਼ ਵੀ ਕਰਦਾ ਹੈ ਤੇ ਪੈਦਾ ਵੀ ਕਰਦਾ ਹੈ। ਦੂਸਰ ਹੋਵਾ ਨਾ ਕੋ ਹੋਈ, ਨਾ ਕੋਈ ਦੂਜਾ ਹੋਇਆ ਤੇ ਨਾ ਦੂਜਾ ਹੋਣਾ ਆ। ਜਪ ਨਾਨਕ ਪ੍ਰਭ ਏਕੋ ਸੋਈ। ਹੇ ਨਾਨਕ, ਉਸ ਇੱਕ ਪਰਮਾਤਮਾ ਦਾ ਨਾਮ ਜਪਿਆ ਕਰ, ਉਹਨੂੰ ਯਾਦ ਕਰਿਆ ਕਰ। ਸੂਹੀ ਮਹੱਲਾ ਪੰਜਵਾਂ। ਸਿਮਰ ਸਿਮਰ ਤਾਂ ਕਉ ਹਉ ਜੀਵਾਂ। ਭਗਤ ਜਨਾਂ ਦੇ ਅੰਗ ਸੰਗ ਰਹਿਣ ਵਾਲੇ ਉਸ ਪ੍ਰਭੂ ਦੇ ਨਾਮ ਨੂੰ ਮੈਂ ਸਦਾ ਸਿਮਰ ਕੇ ਆਤਮਿਕ ਜੀਵਨ ਹਾਸਲ ਕਰ ਰਿਹਾ ਹਾਂ।
ਚਰਨ ਕਮਲ ਤੇਰੇ ਧੋਏ ਧੋਏ ਪੀਵਾਂ। ਹੇ ਪ੍ਰਭੂ, ਮੈਂ ਤੇਰੇ ਸੋਹਣੇ ਚਰਨ ਧੋ ਧੋ ਕੇ ਨਿਤ ਪੀਂਦਾ ਹਾਂ। ਸੋ ਹਰ ਮੇਰਾ ਅੰਤਰ ਜਾਮੀ। ਮਾਲਕ ਪ੍ਰਭੂ ਆਪਣੇ ਭਗਤ ਜਨਾਂ ਦੇ ਨਾਲ ਵਸਦਾ ਹੈ। ਭਗਤ ਜਨਾਂ ਕੈ ਸੰਗ ਸੁਆਮੀ। ਮੇਰਾ ਉਹ ਹਰੀ ਪ੍ਰਭੂ ਹਰੇਕ ਦੇ ਦਿਲ ਦੀ ਜਾਣਨ ਵਾਲਾ ਹੈ ਤੇ ਹਰੇਕ ਦੇ ਨਾਲ ਵਸਦਾ ਹੈ। ਸੁਣ ਸੁਣ ਅੰਮ੍ਰਿਤ ਨਾਮ ਧਿਆਵਾਂ। ਹੇ ਪ੍ਰਭੂ, ਮੁੜ ਮੁੜ ਇਹ ਸੁਣ ਕੇ ਕਿ ਤੇਰਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ, ਮੈਂ ਤੇਰਾ ਨਾਮ ਸਿਮਰਦਾ ਰਹਿੰਦਾ ਹਾਂ। ਆਠ ਪਹਰ ਤੇਰੇ ਗੁਣ ਗਾਵਾਂ। ਅੱਠੋਂ ਪਹਿਰ ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਗੁਣ ਗਾਉਂਦਾ ਰਹਿੰਦਾ। ਪੇਖ ਪੇਖ ਲੀਲਾ ਮਨ ਆਨੰਦਾ। ਹੇ ਪ੍ਰਭੂ, ਤੇਰੇ ਕੌਤਕ ਵੇਖ ਵੇਖ ਕੇ ਮੇਰੇ ਮਨ ਵਿੱਚ ਆਨੰਦ ਪੈਦਾ ਹੁੰਦਾ ਹੈ। ਗੁਣ ਅਪਾਰ ਪ੍ਰਭ ਪਰਮਾਨੰਦਾ। ਇਹ ਸਭ ਤੋਂ ਉੱਚੇ ਆਨੰਦ ਦੇ ਮਾਲਕ ਪ੍ਰਭੂ, ਤੇਰੇ ਗੁਣ ਬੇਅੰਤ ਹਨ। ਜਾਂ ਕੈ ਸਿਮਰਨ ਕਛ ਭਉ ਨਾ ਵਿਆਪੈ। ਜਿਸ ਦੇ ਸਿਮਰਨ ਦੀ ਬਰਕਤ ਨਾਲ ਕੋਈ ਡਰ ਪੋ ਨਹੀਂ ਸਕਦਾ। ਸਦਾ ਸਦਾ ਨਾਨਕ ਹਰ ਜਾਪੈ। ਹੇ ਨਾਨਕ, ਤੂੰ ਵੀ ਸਦਾ ਹੀ ਉਸ ਹਰੀ ਦਾ ਨਾਮ ਜਪਿਆ ਕਰ, ਯਾਦ ਕਰਿਆ ਕਰ। ਸੂਹੀ ਮਹਲਾ ਪੰਜਵਾਂ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ। ਗੁਰ ਕੈ ਬਚਨ ਹਿਰਦੈ ਧਿਆਨ ਧਾਰੀ। ਗੁਰੂ ਦੇ ਸ਼ਬਦ ਦੇ ਰਾਹੀਂ ਮੈਂ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਧਿਆਨ ਧਰਦਾ। ਰਸਨਾ ਜਾਪ ਜਪਉ ਬਨਵਾਰੀ। ਅਤੇ ਆਪਣੀ ਜੀਭ ਨਾਲ ਪਰਮਾਤਮਾ ਦੇ ਨਾਮ ਦਾ ਜਾਪ ਜਪਦਾ ਹਾਂ। ਸਫਲ ਮੂਰਤ ਦਰਸ਼ਨ ਬਲਿਹਾਰੀ। ਗੁਰੂ ਦੀ ਹਸਤੀ ਮਨੁੱਖਾ ਜੀਵਨ ਦਾ ਫਲ ਦੇਣ ਵਾਲੀ ਹੈ। ਮੈਂ ਗੁਰੂ ਦੇ ਦਰਸ਼ਨ ਤੋਂ ਸਦਕੇ ਜਾਂਦਾ ਹਾਂ। ਚਰਨ ਕਮਲ ਮਨ ਪ੍ਰਾਣ ਆਧਾਰੀ ਰਹਾਉ। ਗੁਰੂ ਦੇ ਕੋਮਲ ਚਰਨਾਂ ਨੂੰ ਮੈਂ ਆਪਣੇ ਮਨ ਦਾ, ਜਿੰਦ ਦਾ ਆਸਰਾ ਬਣਾਉਂਦਾ ਹਾਂ। ਸਾਧ ਸੰਗ ਜਨਮ ਮਰਨ ਨਿਵਾਰੀ। ਗੁਰੂ ਦੀ ਸੰਗਤ ਵਿੱਚ ਰਹਿ ਕੇ ਮੈਂ ਜਨਮ ਮਰਨ ਦਾ ਗੇੜ ਮੁਕਾ ਲਿਆ ਹੈ। ਅੰਮ੍ਰਿਤ ਕਥਾ ਸੁਣ ਕਰਨ ਆਧਾਰੀ। ਅਤੇ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ ਕੰਨਾਂ ਨਾਲ ਸੁਣ ਕੇ ਇਸ ਨੂੰ ਮੈਂ ਆਪਣੇ ਜੀਵਨ ਦਾ ਆਸਰਾ ਬਣਾ ਰਿਹਾ ਹਾਂ। ਕਾਮ ਕ੍ਰੋਧ ਲੋਭ ਮੋਹ ਤਜਾਰੀ। ਗੁਰੂ ਦੀ ਬਰਕਤ ਨਾਲ ਮੈਂ ਕਾਮ ਕ੍ਰੋਧ ਲੋਭ ਮੋਹ ਆਦਿਕ ਨੂੰ ਤਿਆਗਿਆ ਹੈ। ਦ੍ਰਿੜ ਨਾਮ ਦਾਨ ਇਸ਼ਨਾਨ ਸੁਚਾਰੀ। ਹਿਰਦੇ ਵਿੱਚ ਪ੍ਰਭੂ ਨਾਮ ਨੂੰ ਪੱਕਾ ਕਰਕੇ ਟਿਕਾਣਾ, ਦੂਜਿਆਂ ਦੀ ਸੇਵਾ ਕਰਨੀ, ਆਚਰਣ ਨੂੰ ਪਵਿੱਤਰ ਰੱਖਣਾ, ਇਹ ਹੈ ਮੈਂ ਚੰਗੀ ਜੀਵਨ ਮਰਿਆਦਾ ਬਣਾ ਲਈ ਹੈ। ਕਹੁ ਨਾਨਕ ਇਹ ਤਤ ਵਿਚਾਰੀ। ਨਾਨਕ ਆਖਦਾ ਹੈ, ਤੂੰ ਵੀ ਇਹ ਅਸਲੀਅਤ ਆਪਣੇ ਮਨ ਵਿੱਚ ਵਸਾ ਲੈ। RAM ਨਾਮ ਜਪ ਪਾਰ ਉਤਾਰੀ।
ਰਾਮ ਨਾਮ ਜਪ ਪਾਰ ਉਤਾਰੀ, ਅਤੇ ਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਆਪ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਸੂਹੀ ਮਹੱਲਾ ਪੰਜਵਾਂ। ਲੋਭ ਮੋਹ ਮਗਨ ਅਪਰਾਧੀ, ਹੇ ਪ੍ਰਭੂ ਅਸੀਂ ਭੁੱਲਣਹਾਰ ਜੀਵ ਲੋਭ ਵਿੱਚ ਮੋਹ ਵਿੱਚ ਮਸਤ ਰਹਿੰਦੇ ਹਾਂ। ਕਰਨਹਾਰ ਕੀ ਸੇਵ ਨ ਸਾਧੀ, ਤੂੰ ਸਾਨੂੰ ਪੈਦਾ ਕਰਨ ਵਾਲਾ ਹੈ, ਅਸੀਂ ਤੇਰੀ ਸੇਵਾ ਭਗਤੀ ਨਹੀਂ ਕਰਦੇ। ਪਤਿਤ ਪਾਵਨ ਪ੍ਰਭ ਨਾਮ ਤੁਮਹਾਰੇ, ਹੇ ਪ੍ਰਭੂ ਤੇਰਾ ਨਾਮ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਰਾਖ ਲੇਹੁ ਮੋਹਿ ਨਿਰਗੁਣਿਆਰੇ ਰਹਾਉ, ਮੈਨੂੰ ਗੁਣਹੀਨ ਨੂੰ ਆਪਣਾ ਨਾਮ ਦੇ ਕੇ ਵਿਕਾਰਾਂ ਤੋਂ ਬਚਾਈ ਰੱਖ। ਤੂੰ ਦਾਤਾ ਪ੍ਰਭ ਅੰਤਰਜਾਮੀ, ਹੇ ਪ੍ਰਭੂ ਤੂੰ ਸਾਨੂੰ ਸਭ ਦਾਤਾਂ ਦੇਣ ਵਾਲਾ ਹੈ, ਸਾਡੇ ਦਿਲ ਦੀ ਜਾਣਨ ਵਾਲਾ ਹੈ। ਕਾਚੀ ਦੇਹ ਮਾਨੁਖ ਅਭਿਮਾਨੀ, ਪਰ ਅਸੀਂ ਜੀਵ ਇਸ ਨਾਸ਼ਵੰਤ ਸਰੀਰ ਦਾ ਹੀ ਮਾਣ ਕਰਦੇ ਰਹਿੰਦੇ ਹਾਂ ਤੇ ਤੈਨੂੰ ਯਾਦ ਨਹੀਂ ਕਰਦੇ। ਸਵਾਦ ਬਾਦ ਈਰਖ ਮਦ ਮਾਇਆ, ਹੇ ਪ੍ਰਭੂ ਦੁਨੀਆ ਦੇ ਪਦਾਰਥਾਂ ਦੇ ਚਸਕੇ, ਝਗੜੇ, ਸਾੜਾ, ਮਾਇਆ ਦਾ ਮਾਣ, ਇਨ ਸੰਗ ਲਗ ਰਤਨ ਜਨਮ ਗਵਾਇਆ, ਇਹਨਾਂ ਨਾਲ ਲੱਗ ਕੇ ਅਸੀਂ ਕੀਮਤੀ ਰਤਨ ਵਰਗਾ ਜਨਮ ਅਜਾਈਂ ਗਵਾ ਲਿਆ ਹੈ। ਦੁੱਖ ਭੰਜਨ ਜਗ ਜੀਵਨ ਹਰ ਰਾਇਆ, ਦੁੱਖਾਂ ਦਾ ਨਾਸ਼ ਕਰਨ ਵਾਲੇ, ਜਗਤ ਨੂੰ ਜੀਵਨ ਦੇਣ ਵਾਲੇ ਹੇ ਅਕਾਲ ਪੁਰਖ ਵਾਹਿਗੁਰੂ ਪਾਤਸ਼ਾਹ ਸ਼ਹਿਨਸ਼ਾਹ, ਸਗਲ ਤਿਆਗ ਨਾਨਕ ਸ਼ਰਨ ਆਇਆ, ਸਾਰਾ ਕੁਝ ਛੱਡ ਕੇ, ਸਾਰਾ ਕੁਝ ਤਿਆਗ ਕੇ ਨਾਨਕ ਤੇਰੀ ਸ਼ਰਨ ਆ ਗਿਆ ਹੈ, ਤੇਰੇ ਚਰਨਾਂ ਵਿੱਚ ਆ ਡਿੱਗਾ ਹੈ। ਸੂਹੀ ਮਹਲਾ ਪੰਜਵਾਂ। ਪੇਖਤ ਚਾਖਤ ਕਹੀਐ ਅੰਧਾ, ਸੁਨੀਅਤ ਸੁਨੀਐ ਨਾਹੀ। ਪਰਮਾਤਮਾ ਹਰ ਵੇਲੇ ਮਨੁੱਖ ਦੇ ਅੰਗ ਸੰਗ ਵਸਦਾ ਹੈ, ਪਰ ਮਨੁੱਖ ਉਸ ਨੂੰ ਵੇਖਦਾ ਨਹੀਂ। ਇਸ ਵਾਸਤੇ ਦੁਨੀਆ ਦੇ ਹੋਰ ਸਾਰੇ ਪਦਾਰਥ ਵੇਖਦਾ ਚਾਖਦਾ ਹੋਇਆ ਵੀ ਆਤਮਿਕ ਜੀਵਨ ਵੱਲੋਂ ਅੰਨ੍ਹਾ ਹੀ ਕਿਹਾ ਜਾ ਸਕਦਾ ਹੈ। ਦੁਨੀਆ ਦੇ ਹੋਰ ਰਾਗ ਨਾਦ ਸੁਣਦਾ ਹੋਇਆ ਵੀ ਪ੍ਰਮਾਤਮਾ ਦੀ ਸਿਫਤ ਸਲਾਹ ਨਹੀਂ ਸੁਣ ਰਿਹਾ, ਆਤਮਿਕ ਜੀਵਨ ਵੱਲੋਂ ਬੋਲਾ ਹੀ ਹੈ। ਨਿਕਟ ਵਸਤ ਕੋ ਜਾਣੈ ਦੂਰੇ, ਪਾਪੀ ਪਾਪ ਕਮਾਹੀ। ਨੇੜੇ ਵਸ ਰਹੇ ਪ੍ਰਮਾਤਮਾ ਨੂੰ ਦੂਰ ਸਮਝਦਾ ਆ, ਕਿਉਂਕਿ ਬਿਰਤੀ ਹਰ ਵੇਲੇ ਪਾਪ ਵਿੱਚ, ਬੁਰਾਈਆਂ ਵਿੱਚ ਲੱਗੀ ਰਹਿੰਦੀ ਹੈ। ਸੋ ਕਿਛ ਕਰ ਜਿਤ ਛੁਟੈ ਪਰਾਨੀ, ਉਹ ਕੁਝ ਕਰਿਆ ਕਰ ਬੰਦਿਆ ਜਿਹਦੇ ਨਾਲ ਤੂੰ ਪਾਪ ਤੋਂ, ਬੁਰਾਈਆਂ ਤੋਂ, ਔਗਣਾਂ ਤੋਂ ਛੁੱਟ ਸਕੇ।
ਹਰ ਹਰ ਨਾਮ ਜਪ ਅੰਮ੍ਰਿਤ ਬਾਣੀ ਰਹਾਉ। ਰੱਬ ਦਾ ਨਾਮ ਜਪਿਆ ਕਰ, ਅੰਮ੍ਰਿਤਮਈ ਬਾਣੀ ਨੂੰ ਜੀਵਨ ਦਾ ਹਿੱਸਾ ਬਣਾਇਆ ਕਰ, ਪ੍ਰਭੂ ਦੀ ਸਿਫਤ ਸਲਾਹ ਨਾਲ ਜੁੜਿਆ ਕਰ ਤਾਂ ਕਿ ਤੇਰਾ ਜੀਵਨ ਖੂਬਸੂਰਤ ਬਣੇ। ਘੋਰ ਮਹਲ ਸਦਾ ਰੰਗ ਰਾਤਾ। ਹੇ ਬੰਦਿਆ, ਤੂੰ ਸਦਾ ਘੋੜੇ, ਮਹਿਲ, ਮਾੜੀਆਂ ਆਦਿਕ ਦੇ ਪਿਆਰ ਵਿੱਚ ਹੀ ਮਸਤ ਰਹਿਣਾ ਹੈ, ਤੈਨੂੰ ਰੱਬ ਕਦੀ ਚੰਗਾ ਹੀ ਨਹੀਂ ਲੱਗਾ। ਸੰਗ ਤੁਮਹਾਰੇ ਕਛੂ ਨ ਜਾਤਾ। ਭਾਵੇਂ ਕਿ ਇਹਦੇ ਚ ਕੁਝ ਵੀ ਅੱਜ ਤੱਕ ਕਦੀ ਕਿਸੇ ਦੇ ਨਾਲ ਇੱਕ ਆਨਾ ਨਹੀਂ ਗਿਆ, ਇੱਕ ਕੌਡੀ ਨਹੀਂ ਲਈ ਗਈ। ਰੱਖੈ ਪੋਚਾਰ ਮਾਟੀ ਕਾ ਭਾਂਡਾ। ਇਸ ਮਿੱਟੀ ਦੇ ਸਰੀਰ ਨੂੰ ਸਾਂਭਣ ਲੱਗ ਜਾਣਾ ਬਹੁਤਾ, ਇਹਦੇ ਤੇ ਧਿਆਨ ਦੇਣ ਲੱਗ ਪੈਣਾ, ਇਹਨੂੰ ਅਤਰ ਫੁਲੇਲਾਂ ਨਾਲ ਸੰਭਾਲਣ ਲੱਗ ਪੈਣਾ ਫਿਰ। ਆਤ ਕੁਚੀਲ ਮਿਲੈ ਜਮ ਡਾਂਡਾ। ਪਰ ਅੰਦਰੋਂ ਵਿਕਾਰਾਂ ਨਾਲੇ ਬਹੁਤ ਗੰਦਾ ਹੋਇਆ ਪਿਆ। ਇਹੋ ਜਿਹੇ ਜੀਵਨ ਵਾਲੇ ਨੂੰ ਤਾਂ ਜਮਾਂ ਵੱਲੋਂ ਸਜ਼ਾ ਹੀ ਮਿਲਦੀ ਆ ਭਾਈ। ਕਾਮ ਕ੍ਰੋਧ ਲੋਭ ਮੋਹ ਬਾਂਧਾ। ਹੇ ਪ੍ਰਾਣੀ, ਤੂੰ ਕਾਮ ਕ੍ਰੋਧ ਲੋਭ ਵਿੱਚ ਬੱਝਾ ਪਿਆ। ਮਹਾ ਗਰਤ ਮੈਂ ਨਿਘਰਤ ਜਾਤਾ। ਵਿਕਾਰਾਂ ਦੇ ਡੂੰਘੇ ਟੋਏ ਵਿੱਚ ਦਿਨੋਂ ਦਿਨ ਖੁੱਭਦਾ ਜਾਂਦਾ ਹੈ, ਨਿਕਲ ਹੀ ਨਹੀਂ ਪਾ ਰਿਹਾ, ਧੱਸਦਾ ਜਾਂਦਾ, ਹੋਰ ਅੱਗੇ ਦੀ ਅੱਗੇ ਬੁਰਾਈਆਂ 'ਚ ਬੰਦਾ ਫਸਦਾ ਜਾਂਦਾ। ਨਾਨਕ ਕੀ ਅਰਦਾਸ ਸੁਣੀਜੈ। ਹੇ ਮੇਰੇ ਪ੍ਰਭੂ, ਨਾਨਕ ਦੀ ਅਰਜ਼ੋਈ ਸੁਣ। ਡੂਬਤ ਪਾਹਨ ਪ੍ਰਭ ਮੇਰ ਲੀਜੈ। ਅਸਾਂ ਡੁੱਬ ਰਹੇ ਪੱਥਰਾਂ ਨੂੰ ਡੁੱਬਣੋਂ ਬਚਾ ਲਓ, ਇਸ ਸੰਸਾਰ ਸਮੁੰਦਰ ਚੋਂ ਬਾਹਰ ਕੱਢ ਲਓ।